ਕੋਈ 10 ਪੜ੍ਹਿਆ, ਕੋਈ 12 ਪੜ੍ਹਿਆ, ਕੋਈ ਐਮਏ ਹੈ, ਕੋਈ ਬੀਐਡ ਹੈ, ਕੋਈ ਅਫਸਰ ਹੈ। ਜਿੰਨੀ ਕੁ ਜਿਹਦੀ ਨੌਲੇਜ ਹੈ, ਜਿੰਨੀ ਕੁ ਜਿਹਦੀ ਸਮਝ ਹੈ, ਫੇਸਬੁੱਕ ਖੋਲ੍ਹ ਕੇ ਸਾਰਾ ਦਿਨ ਲੋਕਾਂ ਨੂੰ ਗਿਆਨ ਦਿੰਦੇ ਆ। ਕਮਰੇ 'ਚ ਬੈਠੇ ਤੁਸੀਂ ਮੱਤ ਦੇਈ ਜਾਂਦੇ ਹੋ, ਸਾਂਝੀ ਕੰਧ ਤੋਂ ਦੂਜੇ ਪਾਸੇ ਤੁਹਾਡੇ ਗੋਲੀਆਂ ਵਿਕੀ ਜਾਂਦੀਆਂ। ਉੱਥੇ ਤੁਹਾਡੇ ਕੋਲ ਇੱਕ ਜਵਾਬ ਹੈ ਕਿ ਸਾਰੇ ਪਿੰਡ ਨੂੰ ਪਤਾ ਹੀ ਹੈ, ਮੈਂ ਕੀ ਬੋਲਣਾ। ਸਾਡੇ ਤੋਂ 5 ਸਾਲ ਸ਼ਾਇਦ ਲਾਂਭੇ ਨਾ ਪੂਰੇ ਹੋਣ। ਮੈਂ ਕੰਮ ਕਰਨ ਦਾ ਉਹਦਾ ਕਿਹਾ, ਜਿਹੜਾ ਕੋਈ ਪਿੰਡ ਚੋਂ ਵੀ ਉੱਠ ਕੇ ਤੁਰਦਾ ਆਪਦੇ ਮੋਟਰਸਾਈਕਲ 'ਚ ਤੇਲ ਪਾ ਕੇ ਵੀ ਚੱਲ ਯਾਰ ਅੱਜ ਫਲਾਨੇ ਦੀ ਪੈਨਸ਼ਨ ਬਣਾ ਲਿਆਉਂਦਾ, ਅੱਜ ਮੈਂ ਫਲਾਨੇ ਦੇ ਧੀ ਪੁੱਤ ਨੂੰ ਸਕੂਲ ਛੱਡ ਆਉਣਾ। ਉਹੋ ਜਿਹੇ ਬੰਦੇ ਤੋਂ ਜਦੋਂ ਇੱਕ ਦਿਨ ਗਲਤੀ ਹੋ ਜਾਂਦੀ ਹੈ, ਉਹਨੂੰ ਖੜ੍ਹਾ ਕੇ ਸਵਾਲ ਪੁੱਛਣੇ ਬਹੁਤ ਸੌਖੇ ਆ, ਪਰ ਆਪ ਨਾਲ ਲੱਗ ਕੇ ਕੰਮ ਕਰਨਾ ਬਹੁਤ ਔਖਾ। ਵੀ ਅਸੀਂ ਕਿੰਨੇ ਔਖੇ ਆਂ, ਅਸੀਂ ਕਿਹੜੇ ਪੰਜਾਬ ਦੇ ਆਂ, ਕਿਹੜੀ ਕੌਮ ਦੇ ਆਂ, ਕੀ ਸਾਡਾ ਇਤਿਹਾਸ ਹੈ। ਸਾਰਾ ਦਿਨ ਮੈਂ ਬਹੁਤ ਵਾਰ ਦੇਖਦਾ ਹੁੰਦਾ। ਅੱਜ ਮੈਂ ਹੁਣ ਐਸਪੀ ਸਾਹਿਬ ਨੇ ਕਿਹਾ ਜੰਗ, ਪਿਛਲੇ ਦਿਨਾਂ 'ਚ ਜੰਗ ਦਾ ਮਾਹੌਲ ਬਣਿਆ, ਅੱਧੇ ਪੰਜਾਬ ਨੇ ਫੇਸਬੁੱਕ ਭਰਤੀ ਵੀ ਅਸੀਂ ਕੌਣ ਮਹਾਰਾਜਾ ਰਣਜੀਤ ਸਿੰਘ ਵਾਲੇ, ਅਸੀਂ ਐਂ। ਤੇ ਜਦੋਂ ਪਿੰਡ ਦੀ ਗੱਲ, ਉਦੋਂ ਫੋਨ ਆਉਣ ਕਰਕੇ ਕਹਿਣਗੇ, ਆਹ ਦੇਖੋ ਜੀ, ਸਾਰਿਆਂ ਨੂੰ ਪਤਾ ਕੌਣ ਵੇਚਦਾ, ਜੇ ਲੱਤਾਂ ਨਹੀਂ ਭਾਰ ਝੱਲਦੀਆਂ ਤਾਂ ਇੰਨੀ ਗੱਲ ਵੀ ਨਾ ਕਰੋ। ਤੇ ਆਉਣ ਵਾਲੇ ਦਿਨਾਂ 'ਚ ਤੁਹਾਡੇ ਵੀ ਪਿੰਡੋਂ ਮੁੰਡੇ ਪੇਪਰ ਦੇਣ ਚੱਲੇ ਹੋਣੇ। ਕਿੰਨੇ ਮੁੰਡੇ ਐਂ ਲੱਗੀ ਜਾਂਦੇ, 100 ਰੁਪਏ ਦੀ ਬੱਸ ਦੀ ਟਿਕਟ ਲੈ ਕੇ ਆਉਣਾ ਜਾਣਾ, ਪੇਪਰ ਕਲੀਅਰ ਲੱਗ ਜਾਂਦੇ, ਕੋਈ ਰਿਸ਼ਵਤ ਨਹੀਂ। ਤਾਂ ਇਹ ਕਹਾਣੀਆਂ ਸਾਰੀਆਂ ਤੁਹਾਡੇ ਨਾਲ ਜੁੜੀਆਂ। ਜਦੋਂ ਕੋਈ ਤੁਹਾਡੇ ਵਾਸਤੇ ਪੈਰ ਪੱਟਦਾ, ਕੋਸ਼ਿਸ਼ ਹੈ ਸਾਥ ਦਿਓ ਤੇ ਕੋਈ ਨਾ ਨਹੀਂ, ਖਾਲੀ ਡਮਰੂ ਤਾਂ ਆਪਾਂ ਕਦੋਂ ਦੇ ਵਜਾਈ ਜਾਂਦੇ ਆ, ਹੋਰ ਵੱਜੀ ਜਾਊ। ਪਰ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਾਈਮ ਤੁਹਾਨੂੰ ਪਹਿਲਾਂ ਬਹੁਤ ਹੋ ਗਿਆ, ਤਾਂ ਮੈਂ ਕੋਈ ਬਾਹਲਾ ਨਾਂ ਲੈਣ 'ਚ ਨਹੀਂ ਜਾਊਂਗਾ। ਸਭ ਤੋਂ ਪਹਿਲਾਂ ਪਿੰਡ ਦਾ ਧੰਨਵਾਦ ਹੈ ਤੇ ਇਸ ਗੱਲ ਤੇ ਧੰਨਵਾਦ ਹੈ, ਮੈਂ ਕਈ ਨੌਜਵਾਨ ਭਰਾਵਾਂ ਨੂੰ ਦੇਖ ਰਿਹਾ ਇੱਥੇ ਬੈਠੇ, ਕਿਉਂਕਿ ਤੁਹਾਡੇ ਬਿਨਾਂ ਇਹ ਲੜਾਈ ਅਧੂਰੀ ਹੈ। ਕਿਉਂਕਿ ਅਸੀਂ ਇਕੱਲੇ, ਜਿਵੇਂ ਪੰਚਾਇਤ ਵੱਲੋਂ ਸਰਪੰਚ ਸਾਹਿਬ ਨੇ, ਡੀਐਸਪੀ ਸਾਹਿਬ, ਸਾਰਿਆਂ ਨੇ ਕਿਹਾ, ਬੀਡੀਓ ਸਾਹਿਬ, ਡਾਕਟਰ ਸਾਹਿਬ, ਵੀ ਅਸੀਂ ਇਕੱਲੀਆਂ ਗੱਲਾਂ ਨਹੀਂ ਕਰਨ ਆਏ, ਅਸੀਂ ਤੁਹਾਡੇ ਨਾਲ ਕੋਈ ਉਹ ਸਾਂਝ ਪਾਉਣ ਆਏ ਆ ਵੀ ਆਪਣੇ ਦਿਮਾਗ ਇੱਕ ਦੂਜੇ ਨਾਲ ਰਲਣ। ਜੇ ਇੱਥੇ 300 ਬੰਦਾ ਬੈਠਾ ਹੈ, ਤਾਂ ਕੋਈ ਦੋ ਬੰਦੇ ਉੱਠ ਕੇ, ਤਿੰਨ ਬੰਦੇ ਕੋਈ ਟੀਮ ਚ ਇਹੋ ਜਿਹੇ ਮਿਲ ਜਾਣ ਜਿਨ੍ਹਾਂ ਨਾਲ ਆਪਾਂ ਹੌਲੀ ਹੌਲੀ ਪਿੰਡ ਦੀ ਸਫਾਈ ਸ਼ੁਰੂ ਕਰ ਦਈਏ। ਹਰੇਕ ਬੰਦਾ ਆਪਦੀ ਕਬੀਲਦਾਰੀ ਨਾਲ ਉਲਝਿਆ ਹੋਇਆ, ਹਰੇਕ ਬੰਦੇ ਕੋਲ ਟਾਈਮ ਘੱਟ ਹੈ। ਤੇ ਜੇ ਵੇਖੀਏ ਇਹ ਕਿਹੋ ਜਿਹਾ ਮੁੱਦਾ, ਫੇਰ ਆਪਣੇ ਕੋਲ ਟਾਈਮ ਹੀ ਟਾਈਮ ਹੈ, ਕਿਉਂਕਿ ਕੋਈ ਇਹੋ ਜਿਹੀ ਸੱਥ ਨਹੀਂ, ਕੋਈ ਇਹੋ ਜਿਹੀ ਕਾਰ ਜੀਪ ਨਹੀਂ, ਮੁਹੱਲਾ ਨਹੀਂ, ਜਿੱਥੇ ਚਾਰ ਬੰਦੇ ਇਕੱਠੇ ਬੈਠੇ ਹੋਣ ਤੇ ਉਹ ਇਹ ਨਾ ਦੱਸਣ ਵੀ ਕਿਹੋ ਜਿਹੇ ਹਾਲਾਤ ਬਣੇ ਪਏ ਆ। ਚਾਹੇ ਅੱਜ ਅਸੀਂ ਸਰਕਾਰ 'ਚ ਹੈ, ਪਹਿਲੇ ਗੁਨਾਹਗਾਰ ਅਸੀਂ ਹੋਵਾਂਗੇ ਜੇ ਹਾਲਾਤ ਨਹੀਂ ਸੁਧਰਦੇ, ਦੂਜਾ ਪ੍ਰਸ਼ਾਸਨ। ਪਰ ਤੁਸੀਂ ਐਂ ਕਿਵੇਂ ਸੋਚ ਕੇ ਸੌ ਸਕਦੇ ਹੋ ਵੀ ਪਿੰਡ ਕਦੇ ਗੁਨਾਹਗਾਰ ਹੀ ਨਹੀਂ ਹੋ ਸਕਦਾ?
ਮੈਂ ਜਿੱਥੇ ਵੀ ਜਾ ਕੇ ਇਹ ਗੱਲ ਕਰਦਾ, ਬਹੁਤ ਹੌਸਲੇ ਨਾਲ ਕਰਨੀ ਪੈਂਦੀ ਹੈ। ਜਦੋਂ ਖੇਡ ਵੋਟਾਂ ਦੀ ਆ ਜਾਂਦੀ ਹੈ, ਬੰਦਾ ਕਹਿੰਦਾ ਆਪਾਂ ਪਿੰਡ ਨੂੰ ਕਿਉਂ ਟੋਕਣਾ, ਐਂ ਦੱਸ ਦਿਓ ਵੀ ਅਸੀਂ ਆਹ ਕੀਤਾ, ਆਹ ਕੀਤਾ, ਆਹ ਕੀਤਾ ਤੇ ਉਦੋਂ ਬਾਅਦ ਆਪਦਾ ਲੰਘ ਜਾਓ। ਪਰ ਨਹੀਂ ਬੀਬੀ, ਤੁਸੀਂ ਵੀ ਇੱਥੇ ਬੈਠੇ ਹੋ, ਬਹੁਤ ਔਖੇ ਹੋ ਕੇ ਪੁੱਤਾਂ ਧੀਆਂ ਨੂੰ ਪਾਲਦੇ ਹੋ, ਫਿਰ ਆਪਦੀਆਂ ਅੱਖਾਂ ਮੂਹਰੇ ਖਰਾਬ ਹੁੰਦੇ ਦੇਖਣੇ, ਤੁਹਾਡੀ ਜੂਨ ਬੰਦਿਆਂ ਤੋਂ ਵੀ ਮਾੜੀ ਹੈ। ਪਰ ਉਹਦੇ 'ਚ ਗੱਲ ਇੱਕ ਹੈ ਵੀ ਸਾਹਮਣੇ ਨਹੀਂ ਕੋਈ ਆਉਣਾ ਚਾਹੁੰਦਾ। ਹਰੇਕ ਕੋਲ ਮੋਬਾਈਲ ਹੈ, ਕੋਈ 10 ਪੜ੍ਹਿਆ, ਕੋਈ 12 ਪੜ੍ਹਿਆ, ਕੋਈ MA ਹੈ, ਕੋਈ BEd ਹੈ, ਕੋਈ ਅਫਸਰ ਹੈ। ਜਿੰਨੀ ਕੁ ਜਿਹਦੀ ਨੌਲੇਜ ਹੈ, ਜਿੰਨੀ ਕੁ ਜਿਹਦੀ ਸਮਝ ਹੈ, ਫੇਸਬੁੱਕ ਖੋਲ੍ਹ ਕੇ ਸਾਰਾ ਦਿਨ ਲੋਕਾਂ ਨੂੰ ਗਿਆਨ ਦਿੰਦੇ ਆ। ਉੱਤੇ ਕੋਈ ਬੂਟਾ ਲਾਈ ਜਾਂਦਾ, ਉਹਦੇ ਥੱਲੇ 50 ਬੰਦੇ ਲਿਖ ਦੇਣਗੇ ਇਹਨੂੰ ਪਾਣੀ ਨਹੀਂ ਪਾਉਣਾ ਆਉਂਦਾ, ਇਹਨੇ ਧੁੱਪ ਵਾਲੇ ਪਾਸੇ ਲਾਤਾ। ਕੋਈ ਬੱਸ ਕੋਲ ਖੜਾ, ਕਿਸੇ ਦੀ ਸੇਵਾ ਬਜ਼ੁਰਗ ਨੂੰ ਚੜ੍ਹਾਈ ਜਾਂਦਾ, ਕੋਈ ਚਾਰ ਉਹਨੂੰ ਵਾਹ ਵਾਹ ਲਿਖ ਦੇਣਗੇ, 70 ਉਹਨੂੰ ਵੀ ਲਿਖ ਦੇਣਗੇ ਇਹਨੂੰ ਪਤਾ ਨਹੀਂ, ਇਹਨੂੰ ਥੱਲੇ ਸਿੱਟੂਗਾ, ਐਂ ਕਰੂਗਾ। ਜਿੰਨਾ ਚਿਰ ਤੁਸੀਂ ਇਹ ਜ਼ਿੰਦਗੀ ਚੋਂ ਬਾਹਰ ਨਹੀਂ ਨਾ ਨਿਕਲਦੇ, ਕਮਰੇ 'ਚ ਬੈਠੇ ਤੁਸੀਂ ਮੱਤ ਦੇਈ ਜਾਂਦੇ ਹੋ, ਸਾਂਝੀ ਕੰਧ ਤੋਂ ਦੂਜੇ ਪਾਸੇ ਤੁਹਾਡੇ ਗੋਲੀਆਂ ਵਿਕੀ ਜਾਂਦੀਆਂ। ਉੱਥੇ ਤੁਹਾਡੇ ਕੋਲ ਇੱਕ ਜਵਾਬ ਹੈ ਕਿ ਸਾਰੇ ਪਿੰਡ ਨੂੰ ਪਤਾ ਹੀ ਹੈ ਮੈਂ ਕੀ ਬੋਲਣਾ। ਜਦੋਂ ਕਿਸੇ ਚੀਜ਼ ਤੋਂ ਖਹਿੜਾ ਛਡਾਉਣਾ, ਉਹ ਦੋ ਚੀਜ਼ਾਂ ਨਾਲ ਹੀ ਛੁੱਟਦਾ। ਜਾਂ ਤਾਂ ਜਿਵੇਂ ਆਪਾਂ ਸੁਣਦੇ ਆਏ ਹਾਂ ਵੱਡਿਆਂ ਤੋਂ ਵੀ ਬਿੱਲੀ ਦੇਖ ਕੇ ਕਬੂਤਰ ਅੱਖਾਂ ਮੀਚ ਲੈਂਦਾ, ਮੀਚ ਲਓ, ਪਰ ਫੇਰ ਤੁਸੀਂ ਬੋਲਣ ਦੇ ਸਾਰੇ ਹੱਕ ਗਵਾ ਦਿੰਦੇ ਹੋ। ਸਭ ਤੋਂ ਸੌਖਾ ਹੈ ਪੰਜ ਬੰਦੇ ਇਕੱਠੇ ਕਰਕੇ ਜਿਹੜਾ ਬੰਦਾ ਕੰਮ ਕਰ ਰਿਹਾ, ਮੈਨੂੰ ਤਾਂ ਵਿੱਚੋਂ ਕੱਢ ਦਿਓ। ਸਾਡੇ ਤੋਂ 5 ਸਾਲ ਸ਼ਾਇਦ ਲਾਂਭੇ ਨਾ ਪੂਰੇ ਹੋਣ। ਮੈਂ ਕੰਮ ਕਰਨ ਦਾ ਉਹਦਾ ਕਿਹਾ, ਜਿਹੜਾ ਕੋਈ ਪਿੰਡ ਚੋਂ ਵੀ ਉੱਠ ਕੇ ਤੁਰਦਾ ਆਪਦੇ ਮੋਟਰਸਾਈਕਲ 'ਚ ਤੇਲ ਪਾ ਕੇ ਵੀ ਚੱਲ ਯਾਰ ਅੱਜ ਫਲਾਨੇ ਦੀ ਪੈਨਸ਼ਨ ਬਣਾ ਲਿਆਉਣਾ, ਅੱਜ ਮੈਂ ਫਲਾਨੇ ਦੇ ਧੀ ਪੁੱਤ ਨੂੰ ਸਕੂਲ ਛੱਡ ਆਉਣਾ। ਉਹੋ ਜਿਹੇ ਬੰਦੇ ਤੋਂ ਜਦੋਂ ਇੱਕ ਦਿਨ ਗਲਤੀ ਹੋ ਜਾਂਦੀ ਹੈ, ਉਹਨੂੰ ਖੜਾ ਕੇ ਸਵਾਲ ਪੁੱਛਣੇ ਬਹੁਤ ਸੌਖੇ ਆ, ਪਰ ਆਪ ਨਾਲ ਲੱਗ ਕੇ ਕੰਮ ਕਰਨਾ ਬਹੁਤ ਔਖਾ। ਤਾਂ ਇਹ ਮੈਂ ਤਾਂ ਗੱਲ ਕਹੀ ਹੈ, ਅੱਜ ਸਾਡੇ ਨਾਲ ਪਹਿਲੀ ਵਾਰ ਹੈ ਵੀ ਪੁਲਿਸ ਸਟਾਫ ਓਨਾ ਨਹੀਂ, ਚਲੋ ਡਿਊਟੀ ਤੇ ਕੁਝ ਭਰਾ ਖੜੇ ਆ ਥਾਣੇ ਵਾਲੇ, ਕਿਉਂਕਿ ਹਲਕੇ 'ਚ ਕੁਝ ਉਸ ਤਰੀਕੇ ਦੇ ਕੰਮ ਚੱਲ ਰਹੇ ਵੀ ਪੁਲਿਸ ਨੂੰ ਅੱਜ ਆਪਦੇ ਕੰਮਾਂ 'ਚ ਜਾਣਾ ਪਿਆ। ਨਹੀਂ, ਮੈਂ ਉਹਨਾਂ ਦੇ ਖੜੇ ਵੀ ਕਹਿਣਾ ਹੁੰਦਾ ਵੀ ਤੁਸੀਂ ਵੀ, ਚਲੋ DSP ਸਾਹਿਬ ਇੱਥੇ ਬੈਠੇ ਆ, ਮੈਂ ਮਾਫੀ ਦੇ ਤੌਰ ਤੇ ਕਹੂੰ ਵੀ ਤੁਹਾਡੇ 'ਚ ਵੀ ਕੁਝ ਉਹੋ ਜਿਹੇ ਲੋਕ ਸੀ ਜਿਨ੍ਹਾਂ ਨੇ ਪਿੰਡਾਂ 'ਚ ਲੋਕਾਂ ਦਾ ਹੌਸਲਾ ਤੋੜਿਆ। ਤੁਹਾਡੇ 'ਚ ਵੀ ਸ਼ਰਾਰਤੀ ਅਨਸਰ ਸੀ ਜਿਨ੍ਹਾਂ ਕਰਕੇ ਲੋਕਾਂ ਨੂੰ ਲੱਗਣ ਲੱਗ ਗਿਆ ਵੀ ਯਾਰ ਮਹਿਕਮੇ ਨੂੰ ਕਹਿਣ ਦਾ ਕੋਈ ਨਹੀਂ ਫਾਇਦਾ, ਇਹ ਤਾਂ ਉਹਨਾਂ ਨੂੰ ਦੱਸ ਦਿੰਦੇ ਆ। ਪਰ ਉਹ ਬੰਦੇ ਜਾਂਦੇ ਕਿੱਥੋਂ ਆ, ਪੇਪਰ ਕਿੱਥੋਂ ਦਿੰਦੇ ਆ, ਕਿੱਥੋਂ ਪੜ੍ਹਨ ਜਾਂਦੇ ਆ? ਆਪਣੇ ਧੀ ਪੁੱਤ ਹੀ ਆ, ਕੋਈ ਦੂਜੇ ਦੇਸ਼ ਚੋਂ ਆ ਕੇ ਤਾਂ ਲੱਗੇ ਨਹੀਂ। ਆਪਣੇ ਮੁੰਡੇ ਹੀ ਸਰਪੰਚ ਬਣਦੇ ਆ, ਉਹੀ ਅਗਾਂਹ MLA ਬਣਦੇ ਆ। ਇਹਦਾ ਮਤਲਬ ਕਿਤੇ ਨਾ ਕਿਤੇ ਪਿੰਡਾਂ 'ਚ ਵੀ ਉਹ ਪਾਹ ਹੈਗਾ ਮਾੜੇ ਕੰਮਾਂ ਦਾ, ਵੀ ਉਹ ਅਹੁਦੇ ਤੇ ਜਾ ਕੇ ਹੀ ਦਿਖਦਾ ਵੀ ਇਹ ਬੰਦਾ ਮਾੜਾ।
ਤਾਂ ਮਹਿਕਮੇ ਤੇ ਉਂਗਲ ਚੱਕਣੀ ਬਹੁਤ ਸੌਖੀ ਹੈ, ਮਹਿਕਮੇ ਦਾ ਸਾਥ ਦੇ ਕੇ ਪਿੰਡ ਸਾਫ਼ ਕਰਨਾ ਹੋਰ ਕਹਾਣੀ ਹੈ। ਤੇ ਮੈਂ ਇੰਨੇ ਹੱਕ ਨਾਲ ਤਾਂ ਬੋਲ ਰਿਹਾ, ਖੁੱਡੀਆਂ ਸਾਹਿਬ ਦਾ ਨਾਂ ਪਾਸੇ ਵੀ ਰੱਖ ਦੂੰ ਤਾਂ ਜਦੋਂ ਸਰਕਾਰ ਬਣੀ ਸੀ ਤਾਂ ਮੇਰੇ ਕੋਲ ਤਿੰਨ ਚਾਰ ਪਿੰਡਾਂ ਦੇ ਸਬੂਤ ਹੈ, ਗਵਾਹ, ਜਿਹੜੇ ਤੁਹਾਡੇ ਨਾਲ ਕਾਲੇ ਦਿਨ ਖੜੇ ਹੋ ਕੇ ਵੀ ਕਹਿ ਦੇਣਗੇ ਵੀ ਕਿਵੇਂ ਮੈਂ ਉਹਨਾਂ ਨਾਲ ਦਿਨ ਰਾਤ ਇੱਕ ਕਰਕੇ ਉਹਨਾਂ ਦੇ ਪਿੰਡ ਸਾਫ਼ ਕੀਤੇ ਆ। ਤੁਸੀਂ ਤੱਪੇ ਖੇੜੇ, ਚੰਨੂ ਜਾਂ ਮੈਂ ਚਲੋ ਇੱਕ ਦੋ ਸਰਾਵਾਂ ਜੈਲ ਦੇ ਪਿੰਡ ਹੈ, ਸ਼ਾਮ ਸ਼ੂਮ ਖੇੜਾ ਮਿੱਡਾ, ਉਹਨਾਂ ਨੂੰ ਜਾ ਕੇ ਪੁੱਛ ਸਕਦੇ ਹੋ ਤੁਸੀਂ। ਇਹ ਨਹੀਂ ਮੈਂ ਤੁਹਾਡੇ ਕੋਲ ਬੋਲ ਕੇ ਇੱਥੋਂ ਚਲਾ ਜਾਊਂਗਾ। ਪਰ ਉਦੋਂ ਸਾਡੇ ਵੀ ਹੌਸਲੇ 'ਚ ਫਰਕ ਪੈਂਦਾ। ਕਈ ਬੰਦਿਆਂ ਦੀ ਡੇਢ ਡੇਢ ਦੋ ਦੋ ਸਾਲਾਂ ਬਾਅਦ ਜ਼ਮਾਨਤ ਹੁੰਦੀ ਹੈ ਤੇ ਜ਼ਮਾਨਤ ਕਰਾ ਕੇ ਜਦੋਂ ਵਾਪਸ ਆਉਂਦੇ ਤੇ ਉਦੋਂ ਵੱਧ ਸਾਫ਼ ਤਰੀਕੇ ਨਾਲ ਆਪਦੇ ਪੁੱਤ ਭਤੀਜਿਆਂ ਨੂੰ ਸਿਖਾਉਂਦੇ ਆ, ਨਾਲ ਦੇ ਘਰ ਵਾਲਿਆਂ ਨੂੰ ਵੀ ਕਿਵੇਂ ਵੇਚਣਾ, ਮੈਂ ਕਿਵੇਂ ਫੜਿਆ ਗਿਆ ਸੀ, ਤੂੰ ਕਿਵੇਂ ਬਚਣਾ। ਉਦੋਂ ਬਾਕੀ ਸਾਰਾ ਪਿੰਡ ਅੱਖਾਂ ਬੰਦ ਕਰਕੇ ਬੈਠਾ ਹੁੰਦਾ, ਉਦੋਂ ਨੂੰ ਕਹਾਣੀ ਹੱਥੋਂ ਲੰਘ ਜਾਂਦੀ ਹੈ। ਤਾਂ ਗੱਲਾਂ ਕਰਨੀਆਂ ਵੀ ਅਸੀਂ ਕਿੰਨੇ ਔਖੇ ਆਂ, ਅਸੀਂ ਕਿਹੜੇ ਪੰਜਾਬ ਦੇ ਆਂ, ਕਿਹੜੀ ਕੌਮ ਦੇ ਆਂ, ਕੀ ਸਾਡਾ ਇਤਿਹਾਸ ਹੈ, ਸਾਰਾ ਦਿਨ ਮੈਂ ਬਹੁਤ ਵਾਰ ਦੇਖਦਾ ਹੁੰਦਾ। ਅੱਜ ਮੈਂ ਹੁਣ ਐਸਪੀ ਸਾਹਿਬ ਨੇ ਕਿਹਾ ਜੰਗ, ਪਿਛਲੇ ਦਿਨਾਂ 'ਚ ਜੰਗ ਦਾ ਮਾਹੌਲ ਬਣਿਆ, ਅੱਧੇ ਪੰਜਾਬ ਨੇ ਫੇਸਬੁੱਕ ਭਰਤੀ ਵੀ ਅਸੀਂ ਕੌਣ, ਮਹਾਰਾਜਾ ਰਣਜੀਤ ਸਿੰਘ ਵਾਲੇ ਅਸੀਂ ਆਏ। ਤੇ ਜਦੋਂ ਪਿੰਡ ਦੀ ਗੱਲ ਉਦੋਂ ਫੋਨ ਆਉਣ ਕਰਕੇ ਕਹਿਣਗੇ ਆਹ ਦੇਖੋ ਜੀ ਸਾਰਿਆਂ ਨੂੰ ਪਤਾ ਕੌਣ ਵੇਚਦਾ, ਜੇ ਲੱਤਾਂ ਨਹੀਂ ਭਾਰ ਝੱਲਦੀਆਂ ਤਾਂ ਇੰਨੀ ਗੱਲ ਵੀ ਨਾ ਕਰੋ, ਫਿਰ ਕੁਰਬਾਨੀਆਂ ਦੀ ਗੱਲ ਹੀ ਨਾ ਕਰੋ। ਇਹ ਤਾਂ ਉੱਠਣਾ ਪੈਣਾ ਘਰੋਂ ਜੇ ਧੀ ਪੁੱਤ ਬਚਾਉਣੇ ਆ। ਸਾਡੇ ਤੋਂ ਤਗੜੇ ਤੁਸੀਂ ਹੋ, ਸਾਡੇ ਸੰਘ 'ਚ ਜੇ ਤੁਸੀਂ ਗੂਠਾ ਧਰ ਦਿੰਦੇ ਹੋ ਵੀ ਫਲਾਨੇ ਦੀ ਗਲੀ ਤੇ ਟਾਇਲ ਲੱਗੂ ਤਾਂ ਉਦੋਂ ਕਿਵੇਂ ਲੱਗਦੀ ਆ ਉਹ? ਮੈਂ ਪਿੰਡਾਂ 'ਚ ਜਾਂਦਾ, ਆਹ ਪ੍ਰੋਗਰਾਮ 'ਚ ਜਾਂਦਾ, ਮੈਂ ਪਹਿਲਾਂ ਵੀ 10 ਮਿੰਟ ਪਈਆਂ ਖਾਲੇ ਨਾਲੀਆਂ ਉਰਲ ਪਰਲ ਆਹੀ ਫੋਨ ਕਰਦਾ ਤੇ ਤੁਰਨ ਲੱਗਿਆ ਵੀ ਆਹੀ ਫੋਨ ਕਰਦਾ। ਪੰਜ ਛੇ ਪਿੰਡ ਹੈ ਜਿੱਥੇ ਕੋਈ ਮਾਂ ਦਾ ਪੁੱਤ ਐ ਮਿਲਿਆ ਵੀ ਬਾਈ ਮੈਂ ਹੱਥ ਨੇ ਮਿਲੂੰਗਾ ਤੁਹਾਨੂੰ, ਮੈਂ ਦੱਸੂੰਗਾ ਕੌਣ ਆ। ਤੇ ਜਾਂ ਕੋਈ ਇਹ ਮਿਲਿਆ ਵੀ ਬਾਈ ਅਸੀਂ ਛੱਡਣਾ ਚਾਹੁੰਦੇ ਹਾਂ, ਡਾਕਟਰ ਦੱਸੋ ਕੌਣ ਆ। ਨਹੀਂ ਤਾਂ ਹਰੇਕ ਨੂੰ ਜਿਹੜੀ ਸਹੂਲਤ ਨੇੜੇ ਲੱਗਦੀ ਹੈ ਉਹੀ ਮੰਗਦਾ। ਮੈਂ ਮਾਫੀ ਦੇ ਅਧੀਨ ਕਹੂੰਗਾ, ਤੁਹਾਡੇ ਤੇ ਨਹੀਂ ਸਿੱਟ ਕੇ ਚੱਲਿਆ, ਪਹਿਲਾ ਗੁਨਾਹ ਮੈਂ ਆਪਦਾ ਮੰਨਿਆ। ਦਿਮਾਗ ਨਾਲ ਜਿਹੜੇ ਗੱਲ ਕਰਨ ਵਾਲੇ ਡਾਕਟਰ ਹੁੰਦੇ ਆ, ਮੈਂ ਹਰ ਪਿੰਡ ਜਾ ਕੇ ਕਹਿੰਦਾ ਸਾਈਕੈਟਰਿਸਟ ਬਿਨਾਂ ਇਹੇ ਜਿਹੇ ਡਾਕਟਰਾਂ ਦਾ ਵੀ 50% ਹਿੱਸਾ ਹੀ ਹੈ, ਇਕੱਲੀ ਦਵਾਈ ਨਸ਼ਾ ਨਹੀਂ ਛਡਾ ਸਕਦੀ। ਪਰ ਇਹ ਵਧਾਈ ਦੇ ਪਾਤਰ ਆ ਸਾਰੇ ਡਾਕਟਰ। ਤੇ ਇੱਥੇ ਮੈਂ ਸਰਕਾਰ ਦੀ ਵੀ ਵਾਹ ਵਾਹ ਕਰੂੰਗਾ, ਉਦੋਂ ਦਾ ਨਹੀਂ ਮੈਂ ਕਿਸੇ ਲਾਈਨ 'ਚ ਬੋਲਿਆ ਵੀ ਚਲੋ ਸਰਕਾਰ ਨੇ ਪ੍ਰੋਗਰਾਮ ਚਲਾਤਾ ਆਪਾਂ ਨੂੰ ਯੁੱਧ ਨਸ਼ਿਆਂ ਵਿਰੁੱਧ। ਉਹ ਜਦੋਂ ਵੀ ਸਰਕਾਰ ਕੋਈ ਵੀ ਪ੍ਰੋਗਰਾਮ ਚਲਾਉਂਦੀ ਹੈ, ਚਾਹੇ ਇੱਥੋਂ ਬਾਦਲ ਸਾਹਿਬ ਮੁੱਖ ਮੰਤਰੀ ਰਹੇ, ਅਸੀਂ ਚਾਹੇ ਉਹਨਾਂ ਦੇ ਖਿਲਾਫ ਇਲੈਕਸ਼ਨ ਲੜੇ ਹੁਣ, ਚਾਹੇ ਕੈਪਟਨ ਜੀ ਰਹੇ, ਅੱਜ ਭਗਵੰਤ ਮਾਨ ਹੈ, ਜਦੋਂ ਮੁੱਦਾ ਹੀ ਆਪਣੇ ਘਰ ਘਰ ਦਾ ਜਵਾਕਾਂ ਦਾ, ਇਹਦੇ 'ਚ ਕੋਈ ਪਾਰਟੀ ਨਹੀਂ। ਮੈਂ ਕਿਸੇ ਪਿੰਡ ਜਾ ਕੇ ਨਹੀਂ ਅੱਜ ਤਾਈਂ ਬੋਲਿਆ ਵੀ ਫਲਾਨੇ ਵੇਲੇ ਨਸ਼ਾ ਕਿਉਂ ਆ ਗਿਆ, ਉਹ ਆ ਗਿਆ, ਆ ਗਿਆ, ਆਪਣੇ ਕੋਲ ਪਹੁੰਚ ਗਿਆ। ਅਸੀਂ ਤਾਂ ਪਹਿਲਾਂ ਤੋਂ ਇਸ ਕੰਮ 'ਚ ਅਸੀਂ ਵੀ ਕੀ ਕਰੀ ਜਾਂਦੇ ਸੀ, ਪਰ ਜਦੋਂ ਆਏ ਨੂੰ ਵਾਪਸ ਕਿਵੇਂ ਭੇਜਣਾ, ਹੁਣ ਆਪਾਂ ਉਹਦੇ ਲਈ ਇਕੱਠੇ ਹੋ। ਤਾਂ ਮੈਂ ਗੱਲ ਕਰ ਰਿਹਾ ਸੀ ਵੀ ਸਰਕਾਰ ਦਾ ਵੀ ਮੈਂ ਧੰਨਵਾਦੀ ਹਾਂ, ਡਾਕਟਰ ਸਾਹਿਬ ਹੋਰਾਂ ਦਾ ਵੀ। ਪਿਛਲੇ 5-6 ਮਹੀਨਿਆਂ 'ਚ ਇਹਨਾਂ ਨੇ 6 ਤੋਂ 7 ਕਾਉਂਸਲਰ, ਮੈਨੂੰ ਲੱਗਦਾ ਮਲੋਟ ਲੰਬੀ ਤੇ ਬਾਦਲ ਮਿਲ ਕੇ 6-7 ਉਹ ਡਾਕਟਰ ਰੱਖੇ ਆ ਜਿਨ੍ਹਾਂ ਦੀ ਸਿਰਫ ਡਿਊਟੀ ਇਹ ਹੈ, ਮਤਲਬ ਜਿਨ੍ਹਾਂ ਨੇ ਤੁਹਾਡੇ ਧੀਆਂ ਪੁੱਤਾਂ ਦੇ ਦਿਮਾਗ ਨਾਲ ਖੇਡਣਾ ਵੀ ਉਸ ਚੀਜ਼ 'ਚੋਂ ਤੁਹਾਨੂੰ ਵਾਪਸ ਕਿਵੇਂ ਲੈ ਕੇ ਆਉਣਾ।
ਤੇ ਰੋਗ ਵੱਡਾ ਹੈ। ਡੀਐਸਪੀ ਸਾਹਿਬ, ਤੁਹਾਡੇ ਤੋਂ ਵੀ ਮੈਂ ਮਾਫੀ ਚਾਹੂੰਗਾ, ਤੁਸੀਂ ਚਾਰ ਪੰਜ ਸਟੇਟਾਂ ਦੀ ਗੱਲ ਕੀਤੀ, ਮੈਂ ਮਤਲਬ ਤੁਹਾਡੀ ਗੱਲ ਨਹੀਂ ਕੱਟ ਰਿਹਾ, ਪਰ ਜਿੰਨੀ ਕੁ ਚਲੋ ਮੇਰੀ ਸਮਝ ਮੈਨੂੰ ਅਲਾਉ ਕਰਦੀ ਹੈ ਵੀ ਤੁਸੀਂ ਜੰਮੂ ਕਸ਼ਮੀਰ ਦਾ ਨਾਂ ਲਿਆ। ਮੈਂ ਅੱਗੇ ਵੀ ਇੱਕ ਪਿੰਡ ਗੱਲ ਕੀਤੀ ਸੀ, ਕਈ ਵਾਰ ਬੈਠੇ ਅਸੀਂ ਸੋਚਦੇ ਹੁੰਦੇ ਹਾਂ, ਜੰਮੂ ਕਸ਼ਮੀਰ ਦਾ ਨਾਮ ਆਉਂਦਾ, ਦੋ ਹੀ ਚੀਜ਼ਾਂ ਆਉਂਦੀਆਂ ਧਿਆਨ 'ਚ। ਜਿਨ੍ਹਾਂ ਨੂੰ ਤੁਰਨ ਫਿਰਨ ਦਾ ਸ਼ੌਂਕ ਆ ਜਾਂ ਮੋਬਾਈਲਾਂ ਤੇ ਦੇਖ ਲੈਂਦੇ, ਉਹਨਾਂ ਨੂੰ ਪਤਾ ਵੀ ਕਸ਼ਮੀਰ ਸੋਹਣਾ ਕਿੰਨਾ ਹੈ, ਤੇ ਜਿਨ੍ਹਾਂ ਨੂੰ ਇਕੱਲੇ ਅੱਤਵਾਦ ਦਾ ਪਤਾ, ਉਹ ਅੱਤਵਾਦ ਦੀ ਗੱਲ ਕਰਦੇ ਆ। ਪਰ ਤੀਜੀ ਗੱਲ ਸ਼ਾਇਦ ਤੁਸੀਂ ਧਿਆਨ ਕਰਿਓ, ਜਦੋਂ ਮੈਂ ਸ਼ੁਰੂ ਸ਼ੁਰੂ 'ਚ ਇਸ ਕੰਮ 'ਚ ਆਪ ਇੰਟਰਸਟ ਲੈ ਕੇ ਲੱਗਿਆ, 2022-23 ਦਾ ਡਾਟਾ ਮੈਨੂੰ ਉਦੋਂ ਧਿਆਨ ਸੀ, ਮੈਂ ਧਿਆਨ ਰੱਖਦਾ ਸੀ, ਉਸ ਤੋਂ ਬਾਅਦ ਘੱਟ ਧਿਆਨ। 10 ਲੱਖ ਤੋਂ ਉੱਤੇ ਬੰਦਾ ਕਸ਼ਮੀਰ ਘਾਟੀ 'ਚ ਇਸ ਟਾਈਮ ਡਰੱਗ ਐਡਿਕਟ ਹੈ, 10 ਲੱਖ। ਮਤਲਬ ਜੇ 10 ਲੱਖ ਕਹਿਣਾ ਤਾਂ ਪਿੰਡ ਦੇ 12,000 ਪਿੰਡਾਂ 'ਚੋਂ ਹਰ ਪਿੰਡੋਂ ਤੁਸੀਂ ਲਾ ਲਓ 10 ਬੰਦੇ ਕੱਢਣੇ ਪੈਣੇ ਆਪਾਂ ਨੂੰ, 100 ਬੰਦਾ ਕੱਢਣਾ ਪੈਣਾ। ਇੰਨੇ ਬੰਦੇ ਉੱਥੇ, ਉੱਥੇ ਵੀ ਆਹੀ ਕੁਛ ਚੱਲੀ ਜਾਂਦਾ। ਪਰ ਗੱਲ ਕੀ ਹੈ, ਪੰਜਾਬ ਬਦਨਾਮ ਹੈ ਤੇ ਆਪਾਂ ਉਹ ਬਦਨਾਮੀ ਨੂੰ ਰੋਕਣਾ ਹੈ। ਘਰ ਘਰ ਉਹੋ ਜਿਹੀ ਰੋਟੀ ਵੇਲਾ। ਜੇ ਤੁਸੀਂ ਸਾਡੇ ਨਾਲ ਹੋ, ਡਾਕਟਰ ਸਾਹਿਬ ਨੇ, ਖੁਸ਼ਵੀਰ ਭਰਾ ਜਿਹੜਾ ਸਟੇਜ ਚਲਾ ਰਿਹਾ ਸੀ, ਯੂਥ ਕਲੱਬਾਂ ਦਾ ਪ੍ਰਧਾਨ ਹੈ, ਜਿਹੜੇ ਨਵੇਂ ਭਰਾ ਤੁਸੀਂ ਹੋਰਾਂ ਨੂੰ ਵੀ ਸੁਨੇਹੇ ਲਾਓ, ਚਾਹੇ ਕੋਈ ਅਕਾਲੀ ਹੈ, ਕਾਂਗਰਸੀ ਹੈ, ਸਾਰਿਆਂ ਨੂੰ ਜੀ ਆਇਆਂ ਨੂੰ ਹੈ। ਨਾਲ ਕਲੱਬਾਂ 'ਚ ਜੁੜੋ, ਰਜਿਸਟ੍ਰੇਸ਼ਨ ਕਰਾਓ, ਕੋਈ ਰਲ ਕੇ ਨਸ਼ਾ ਛਡਾਊ ਕੈਂਪ ਲਾਈਏ, ਕੋਈ ਹੋਰ ਵੀਲ ਚੇਅਰ ਲਾਈਏ, ਕੋਈ ਫੁੱਟਬਾਲ, ਵਾਲੀਬਾਲ, ਕੋਈ ਕੁਛ ਵੀ ਮਤਲਬ ਜੋ ਕਰ ਸਕਦੇ ਆ, ਕੁਛ ਪਿੰਡ ਦੇ ਦਾਨੀ ਸੱਜਣ, ਕੁਛ ਸਰਕਾਰ ਦੀ ਸਹੂਲਤ ਲਾ ਕੇ। ਤਾਂ ਇੱਥੇ ਮੈਂ ਇੱਕ ਚੀਜ਼ ਤੇ ਫਿਰ ਮਾਫੀ ਦੇ ਅਧੀਨ ਸਰਕਾਰ ਨੂੰ ਜ਼ਰੂਰ ਸਲੂਟ ਕਰਕੇ ਜਾਂਦਾ ਹੁੰਦਾ ਜਿੱਥੇ ਵੀ ਮੈਂ ਠੀਕ, ਅੱਜ ਅਸੀਂ ਸਰਕਾਰ ਦਾ ਹਿੱਸਾ, ਕੱਲ੍ਹ ਨੂੰ ਲੋਕਾਂ ਨੇ ਨਾ ਚਾਹਿਆ ਸ਼ਾਇਦ ਅਸੀਂ ਨਾ ਹੋਈਏ, ਚਾਹਿਆ ਤਾਂ ਸ਼ਾਇਦ ਦੁਬਾਰੇ ਹੋਈਏ। ਤਾਂ ਨੌਕਰੀਆਂ ਵੀ ਦਿੱਤੀਆਂ, ਡਾਕਟਰ ਵੀ ਭਰਤੀ ਕੀਤੇ, ਪੁਲਿਸ ਵੀ ਇਸ ਸਾਲ 10,000 ਹੋਰ ਭਰਤੀ ਹੋਣੀ ਹੈ। ਇਹ ਮੈਂ ਤਾਂ ਲਾਈਨਾਂ ਬੋਲ ਰਿਹਾ, ਹੋਰ ਮਹਿਕਮੇ ਨਹੀਂ ਬੋਲਤੇ ਮੈਂ, ਮਾਸਟਰ ਫਲਾਨਾ, ਟਿਊਬਵੈੱਲ ਵਾਲੇ ਫਲਾਨੇ, ਬਿਜਲੀ ਵਾਲੇ, ਕਿਉਂਕਿ ਡਾਕਟਰ ਤੇ ਪੁਲਿਸ ਇਹ ਦੋ ਚੀਜ਼ਾਂ ਜਿਨ੍ਹਾਂ ਨੇ ਆਪਣੇ ਧੀਆਂ ਪੁੱਤਾਂ ਨੂੰ ਬਚਾਉਣਾ। ਤਾਂ ਜੇ ਸਰਕਾਰ ਸੋਚ ਰਹੀ ਹੈ ਤਾਂ ਹੀ ਇਹਨਾਂ ਦੀ ਭਰਤੀ ਵਾਰ-ਵਾਰ ਕੱਢ ਰਹੀ ਹੈ। ਤੇ ਆਉਣ ਵਾਲੇ ਦਿਨਾਂ 'ਚ ਤੁਹਾਡੇ ਵੀ ਪਿੰਡੋਂ ਮੁੰਡੇ ਪੇਪਰ ਦੇਣ ਚੱਲੇ ਹੋਣੇ। ਕਿੰਨੇ ਮੁੰਡੇ ਐਂ ਲੱਗੀ ਜਾਂਦੇ, 100 ਰੁਪਏ ਦੀ ਬੱਸ ਦੀ ਟਿਕਟ ਲੈ ਕੇ ਆਉਣਾ ਜਾਣਾ, ਪੇਪਰ ਕਲੀਅਰ ਲੱਗ ਜਾਂਦੇ, ਕੋਈ ਰਿਸ਼ਵਤ ਨਹੀਂ। ਤਾਂ ਇਹ ਕਹਾਣੀਆਂ ਸਾਰੀਆਂ ਤੁਹਾਡੇ ਨਾਲ ਜੁੜੀਆਂ। ਜਦੋਂ ਕੋਈ ਤੁਹਾਡੇ ਵਾਸਤੇ ਪੈਰ ਪੱਟਦਾ, ਕੋਸ਼ਿਸ਼ ਹੈ ਸਾਥ ਦਿਓ ਤੇ ਕੋਈ ਨਾ ਨਹੀਂ, ਖਾਲੀ ਡਮਰੂ ਤਾਂ ਆਪਾਂ ਕਦੋਂ ਦੇ ਵਜਾਈ ਜਾਂਦੇ ਹਾਂ, ਹੋਰ ਵੱਜੀ ਜਾਊ। ਪਰ ਮੈਨੂੰ ਲੱਗਦਾ ਜੇ ਕੋਈ ਆਪਣੇ ਲਈ ਖੜਾ ਹੋਇਆ, ਜੇ ਹੁਣ ਪੁਲਿਸ ਵੀ ਖੜੀ ਹੋਈ ਹੈ, ਪਹਿਲਾਂ ਨਾਲੋਂ ਦੁੱਗਣੇ ਤਿੱਗਣੇ ਪਰਚੇ ਦੇਤੇ, ਤਾਂ ਆਪਾਂ ਨੂੰ ਉਹਨਾਂ ਦਾ ਵੀ ਸਾਥ ਦੇਣਾ ਚਾਹੀਦਾ। ਅਖੀਰਲੀ ਬੇਨਤੀ ਮੇਰੀ ਇਹ ਹੈ ਜਾਂਦੇ ਜਾਂਦੇ ਵੀ ਕਿਸੇ ਭਰਾ ਨੇ ਕੋਈ ਇਨਫੋਰਮੇਸ਼ਨ ਦੇਣੀ ਹੈ, ਪੰਚਾਇਤ ਤੇ ਯਕੀਨ ਆ, ਉਹਨਾਂ ਨਾਲ ਗੱਲ ਕਰੋ। ਕਿਸੇ ਨੂੰ ਇਹ ਲੱਗਦਾ ਵੀ ਸਾਡੀ ਪੰਚਾਇਤ ਨਾਲ ਸਾਡਾ ਢਿੱਡ ਉਹਨਾਂ ਨਹੀਂ ਖੁੱਲ੍ਹ ਸਕਦਾ, ਸਾਡੀ ਗੱਲ ਇੱਧਰ ਉੱਧਰ ਹੋ ਸਕਦੀ ਹੈ, ਪੁਲਿਸ ਨਾਲ ਕਰੋ। ਪੁਲਿਸ ਤੇ ਲੱਗਦਾ ਤੁਸੀਂ ਖੁੱਡੀਆਂ, ਕਿਸੇ ਨਾਲ ਗੱਲ ਕਰਨ ਦੀ ਲੋੜ ਨਹੀਂ, ਜਿਹੜੇ ਆਉਂਦੇ ਉਹਨਾਂ ਨੂੰ ਪਤਾ ਦਫ਼ਤਰ ਸਾਰਾ ਦਿਨ ਖੁੱਲ੍ਹਾ ਹੁੰਦਾ, ਸ਼ਾਮ ਨੂੰ 6-7 ਵਜੇ ਤੱਕ ਤਾਂ ਖੁੱਲ੍ਹਾ ਹੀ ਹੁੰਦਾ। ਪਰਚੀ ਤੇ ਨਾਂ ਲਿਖ ਕੇ, ਬਿਨਾਂ ਆਪਦਾ ਨਾਂ ਨੰਬਰ ਲਿਖੇ, ਕੱਲਾ ਭੀਟੀ ਵਾਲਾ ਲਿਖ ਕੇ ਉੱਥੇ ਪਰਚੀ ਰੱਖ ਲਿਓ, ਗਾਂਹ ਸਾਡਾ ਕੰਮ ਜਾਣਦਾ ਵੀ ਕਿਵੇਂ ਕਿਵੇਂ ਉਹ ਬੰਦਿਆਂ ਨੂੰ ਨੱਥ ਪਾਉਣੀ। ਤਾਂ ਇੰਨੀ ਕੁ ਮੇਰੀ ਤੁਹਾਨੂੰ ਬੇਨਤੀ ਸੀ, ਫੇਰ ਵੀ ਸਾਰਿਆਂ 'ਚ ਕੁਛ ਗਲਤ ਕਿਹਾ ਗਿਆ ਹੋਵੇ ਤਾਂ ਮੈਨੂੰ ਮਾਫ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ